ਇੱਕ ਦਫਾ ਮੈਂ ਜਰਾਬਾਂ ਪਾਉਣ ਲੱਗਿਆ।
ਜੀ। ਜੀ।
ਚਿੱਟੀਆਂ ਜਿਹੀਆਂ ਜਰਾਬਾਂ ਸਨ।
ਹਾਂਜੀ।
ਉਹ ਮੈਂ ਪਾਉਣ ਲੱਗਾ ਤੇ ਉਹ ਇੱਥੋਂ ਤੱਕ ਪੈ ਕੇ ਨਾ ਜਗ੍ਹਾ ਨਾ ਪੈਣ, ਬਹੁਤ ਟਾਈਟ।
ਜੀ।
ਤੇ ਮੈਨੂੰ ਕਹਿੰਦੇ ਵੀ ਸੇਵਾ ਸਿਆਂ ਕੀ ਗੱਲ, ਪੈਂਦੀਆਂ ਨਹੀਂ ਛੋਟੀਆਂ? ਮੈਂ ਕਿਹਾ ਹਾਂ ਜੀ। ਕਹਿੰਦੇ ਲਿਆ, ਉਹਨਾਂ ਨੇ ਆਪ ਖਿੱਚ ਕੇ ਨਾ ਜਿਹੜੇ ਪਾਤੀ। ਮੈਂ ਕਿਹਾ ਬਾਬਾ ਜੀ, ਮੈਨੂੰ ਤਾਂ ਡਰ ਬਹੁਤ ਲੱਗਦਾ ਵੀ ਕਿਤੇ ਉਹ ਤਕਲੀਫ ਹੈ।
ਹਾਂਜੀ।
ਕਹਿੰਦੇ ਮੈਨੂੰ, ਕਹਿੰਦੇ ਡਰਨ ਵਿੱਚ ਹੀ ਪਈ ਫਾਇਦਾ,
ਜੀ।
ਡਰਨ ਵਿੱਚ ਹੀ ਫਾਇਦਾ ਕਹਿੰਦੇ।
ਹੂੰ।
ਮੈਂ ਕਿਹਾ ਠੀਕ ਹੈ, ਸੱਚ ਹੈ ਇਹ ਵੀ। ਕਹਿੰਦਾ ਦੂਜੀ ਗੱਲ ਇਹ ਹੈ ਵੀ ਇੱਕ ਜੇ ਮੈਂ ਆਪ ਬਚਨ ਕਰਦਾ ਹੋਵਾਂ ਨਾ ਕੋਈ, ਫਿਰ ਇੱਕ ਦੀਆਂ ਭਾਵੇਂ 10 ਗੱਲਾਂ ਕਰ ਲਈ, ਅਣਚੱਕ ਨਾ ਮੈਨੂੰ ਬੁਲਾਇਆ ਕਰ।
ਜੀ।
ਅਣਚੱਕ ਜਿਹੜਾ ਹੈ ਨਾ, ਪਤਾ ਨਹੀਂ ਕਿੰਨੀਆਂ ਰੂਹਾਂ ਉਸ ਟਾਈਮ ਗੱਲਾਂ ਕਰਦੀਆਂ ਹੁੰਦੀਆਂ।
ਹੂੰ। ਜੀ।
ਉਹ ਸਾਰੀਆਂ ਰੂਹਾਂ ਨੂੰ ਪਿੱਛੇ ਹੋਣਾ ਪੈਂਦਾ।
ਹੂੰ।